ਚਲੋ ਜੀ, ਮੁਬਾਰਕਾਂ ਜੀ ਬਾਈ।
ਲਓ ਜੀ, ਸਤਿ ਸ੍ਰੀ ਅਕਾਲ ਭਾਈ। ਮਿਲੋ ਭਾਈ ਪਹਿਲਾਂ ਤਾਂ ਬੰਦਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਜਗਦੀਪ ਜਗਦੀਪ ਬੈਠੇ ਬਾਈ।
ਜਗਦੀਪ ਸਿੰਘ, ਜਗਦੀਪ ਸਿੰਘ ਦੋਏ ਬੈਠੇ ਨੇ।
ਪਹਿਲਾਂ 60 60 ਵਾਲੇ ਤੇ ਅਸੀਂ, ਇਹ 52 10 ਵਾਲਾ ਹੋ ਗਿਆ ਬਾਈ। ਹੈਂ, ਅਸੀਂ 60 ਵਾਲੇ ਹੋ।
ਤੇ ਬਾਈ
ਦੋ ਵਾਰੀ ਚਾਹ ਪੀ ਲਈ ਬਾਈ, ਦੇਖਦੇ ਆ ਹੁਣ ਕਦ ਕਦ ਲੱਡੂ ਵੰਡਦੇ ਆ ਹੁਣ।
ਥੋੜ੍ਹਾ ਜਿਹਾ ਸਮਾਂ ਰਹਿ ਗਿਆ ਲੈ ਕੇ ਜਾਣ ਨੂੰ ਬਸ। ਪਤਾ ਨਹੀਂ ਕਿਆ ਕਰ ਰਹੇ
ਹੋ ਗਏ ਆਲੇ ਦੁਆਲੇ ਟਰੈਕਟਰ ਦੇ।
ਕਿਆ ਕਰ ਰਹੇ ਹੈ ਵੈਸੇ? ਕੁਛ ਨਹੀਂ।
ਉਹ ਹੈਂਡਲ ਜੇ ਲਾਉਂਦੇ, ਲਾਈਟ ਵਾਲੇ ਹੈਂਡਲ ਨਹੀਂ ਤੇ ਹੈਗੇ।
ਅੱਛਾ। ਆਪਣੀ ਤਸੱਲੀ ਕਰ ਲਿਓ ਭਾਈ ਹੁਣ।
ਉਹਨਾਂ ਤਸੱਲੀ ਆ।
ਠੀਕ ਨਹੀਂ? ਬਾਕੀ ਭਾਈ ਆਹ ਆ ਵੀ ਜਾਣਾ, ਇਹ ਵੀ ਖੜਾ ਅੱਜ। ਇਹ ਪਤਾ ਨਹੀਂ ਕਿੱਥੇ ਜਾਣਾ। ਆਪਣਾ ਉਹ ਬਾਹਰ ਖੜਾ।
ਹੈਲੋ।
ਹਾਂ ਜੀ।
GPS system ਪਹਿਲਾਂ ਹੀ ਲੱਗਿਆ ਹੋਇਆ ਵਿੱਚ।
ਅੱਛਾ ਜੀ।
ਕਹਿੰਦਾ ਉਹਨੂੰ ਦੱਬ ਕੇ ਰੱਖੋ, ਉਹਦੇ ਪ੍ਰਤੀ ਫਰੀਦਾਬਾਦ ਗੱਲ ਹੋ ਜਾਣੀ ਸ਼ੋਅ ਚੋਂ ਹੀ।
ਅੱਛਾ।
ਉਹਦੇ ਵਿੱਚੇ ਲੱਗਿਆ ਹੋਇਆ ਜੁਗਾੜ ਸ਼ੋਅ 'ਚ।
ਅੱਛਾ, ਜੇ ਕੋਈ ਪ੍ਰੋਬਲਮ ਆਵੇ ਜਾਂ
ਹਾਂ, ਜੇ ਕੋਈ ਗੱਲ ਦੀ ਨਹੀਂ ਸਮਝ ਲੱਗਦੀ, ਉਹਨੂੰ ਦੱਬ ਕੇ ਰੱਖਣਾ ਬਸ, ਕਹਿੰਦਾ ਉਹਦੇ ਪ੍ਰਤੀ ਗੱਲ ਹੋ ਜਾਣੀ ਹੈ। ਕਹਿੰਦਾ ਜੇ ਨਹੀਂ ਸਮਝ ਆਉਂਦੀ ਤਾਂ ਐਪ ਡਾਊਨਲੋਡ ਕਰ ਲਓ। ਕਹਿੰਦਾ ਫੋਨ 'ਚ ਪਲੇ ਸਟੋਰ ਦਾ ਦੀ ਐਪ ਡਾਊਨਲੋਡ ਹੁੰਦਾ, ਉਹਦੇ ਨਾਲ GPS ਜਿਹੜਾ ਆਪਾਂ ਲਾਉਣੇ ਆ ਗੱਡੀਆਂ ਗੁੱਡੀਆਂ 'ਚ ਵੀ ਕਿੱਥੇ ਚੱਲਦੀ ਮਸ਼ੀਨਰੀ, ਕਿਆ ਹੈ ਸਿਸਟਮ ਹੈ, ਸਾਰਾ ਕੁਝ ਪਹਿਲਾਂ ਹੀ
ਲੱਗਿਆ ਹੋਇਆ। ਵਧੀਆ ਚਾਹੀਦਾ ਬਾਈ ਆਪਾਂ ਨੂੰ।
ਅੱਜ ਕੱਲ੍ਹ ਤਾਂ ਚਾਹੀਦਾ, ਸਿਸਟਮ ਚਾਹੀਦਾ ਹੈ।
ਉਹ ਟਰੈਕਟਰ ਕਿੰਨੇ ਆ ਚੋਰੀ ਜਾ ਹੋ ਲਿਆ ਪਿੱਛੇ ਜੇ ਕਹਿੰਦੇ।
ਇਹ ਵਧੀਆ ਸਾਰੀ 5 7 8 7 7 8 ਹਜ਼ਾਰ ਦਾ ਜੁਗਾੜ ਹੈ।
ਹਾਂ ਹਾਂ।
ਕਿ ਨਹੀਂ?
ਹੁਣ ਤਾਂ ਬਾਈ ਸੇਫਟੀ ਹੈ ਉਹ ਨਹੀਂ ਯਾਰ।
ਨਾ ਨਾ, ਹੁਣ ਕੋਈ ਉਹ ਨਹੀਂ ਹੈਗਾ ਹੁਣ ਤਾਂ। ਇਹ ਮਿੱਲ ਮੁੱਲ 'ਚ ਖੜਾ ਯਾਰ, ਜਿਹਦੇ ਪਤਾ ਲੱਗਣਾ ਤੈਨੂੰ ਵੀ ਇਹ ਸ਼ੋਅ ਸਟਾਰਟ ਕਰਿਆ ਕਿ
ਪਿਛਲੇ ਸਾਲ ਮਿੱਲ ਚੋਂ ਚੱਕੇ ਹੋ ਗਿਆ ਨਾ ਟਰੈਕਟਰ।
ਇਹ ਲੈ ਵੀ।
ਕਿਆ ਹੋ ਗਿਆ?
ਚਲੋ ਜੀ।
ਦੀਪ ਵਾਲਾ ਮੂੰਹ
ਆਪੇ ਆ ਜਾ, ਮੁਬਾਰਕਾਂ। ਦੇ ਯਾਰ ਪਹਿਲਾਂ ਮੁੰਡੇ ਨੂੰ। ਉਹਨੂੰ ਮੁੰਡੇ ਦੇ ਹੁਣ।
ਦੇ ਦੇਣਾ।
ਅੱਧਾ ਮੰਗਦਾ ਉਹ।
ਜਗਦੀਪ ਕੀ ਕਰ ਫੋਕਸ ਮਾੜਾ ਜਿਹਾ।
ਉੱਠ ਗਿਆ, ਉੱਠ ਗਿਆ।
ਜਗਦੀਪ ਤਾਂ ਠੀਕ ਆ, ਉਹ ਬਾਕੀ ਵਧਾਈਆਂ। ਢਿੰਡੇ ਦਾ ਆਇਆ ਹੋਇਆ।
ਹੁਣ ਖਾ ਲਿਆ, ਖਾ ਲਿਆ। ਬਿਸਕੁਟਾਂ ਦਾ ਰੱਜਿਆ ਪਿਆ, ਜਦ ਤੱਕ ਗਿਣੇ ਦਿੱਤੇ ਪਏ ਬਿਸਕੁਟਾਂ ਲੈਂਦੇ।
ਬ੍ਰੈਡ ਵੀ ਖਾ ਲਿਆ।
ਵਧਾਈਆਂ ਬਾਈ।
ਵਧਾਈਆਂ ਜੀ, ਵਧਾਈਆਂ।
ਵਧਾਈਆਂ ਕਰੀ ਜਾ ਬਸ ਤੂੰ। ਠੀਕ ਨੀ?
ਕੱਢੋ ਇਹ ਬਾਹਰ ਨੂੰ।
ਹੈਂ?
ਬਾਹਰ ਕੱਢਣਾ।
ਚਾਬੀ ਚੂਬੀ ਫੜਾ।
ਉਹ ਉੱਥੇ ਨੂੰ ਬਾਹਰ ਨੂੰ ਕੱਢ ਕੇ ਫੋਟੋ ਖਿੱਚਦੇ ਆ ਫਿਰ।
ਓਏ, ਥੋੜੀ ਪਿੱਛੇ ਕਰ ਲਓ, ਮੈਂ ਸਾਰੇ ਖੜ ਜੂਗੇ।
ਪਿੱਛੇ ਕਰ, ਪਿੱਛੇ ਕਰ।
ਠੀਕ ਹੈ ਭਾਜੀ।
ਬਾਹਰ ਠੀਕ ਹੈ।
ਬਾਹਰ ਠੀਕ ਆ।
ਉਰੇ ਖੜਾ ਲਓ ਜਿਹਨੂੰ, ਬਾਹਰ ਖੜਨਾ ਬਾਹਰ। ਚਲੋ ਆਜੋ। ਬਾਹਰ ਨੂੰ ਕਰੋ, ਉਰੇ ਨੂੰ ਕਰਦਾ।
ਕਰ ਦਿੱਤੇ। ਟਾਈਮ ਕਰੇ।
ਥੋੜਾ ਅੱਗੇ ਨੂੰ ਕਰ ਲਈਏ ਫੋਟੋ।
ਆਓ ਜੀ, ਹੁਣ ਤੁਸੀਂ ਸਾਰੇ ਆਓ ਜੀ ਭਾਜੀ। ਚਲੋ ਚਾਬੀ। ਚਲੋ ਆ ਜਾਓ ਭਾਜੀ।
ਆ ਜਾ ਭਾਈ।
ਆ ਜਾ, ਆ ਜਾ। ਨਾਲ ਜੀ ਅੱਗੇ ਆਓ। ਕੋਈ ਨਾ, ਕੋਈ ਨਾ ਭਾਈ। ਆਓ।
ਚਾਚੇ ਗਾਂਹ ਹੋ ਜਾ।
ਆ ਕਹਿੰਦੇ ਲੈ ਜਾ।
ਹਾਏ ਫੜ ਲਾ।
ਚਾਬੀ ਦਾ ਲਾਵਾ ਹੈ।
ਤੇਰੇ ਜਿੱਡੀ ਚਾਬੀ ਦਾ।
ਸਨੈਪ ਵਾਲੇ ਸਾਰੇ ਸਨੈਪ, ਸਨੈਪ,
ਸਨੈਪ, ਸਨੈਪ, ਸਨੈਪ ਜੀ।
ਇੱਧਰ ਦੇਖ, ਇੱਧਰ ਓਏ।
ਉਹ ਇਹ
ਖੜ ਜਾ, ਫੜੀ।
ਲੋ ਭਾਈ, ਹੁਣ ਚੱਲੀਏ ਘਰ ਨੂੰ। ਚੱਲੀਏ ਫਿਰ ਘਰ ਨੂੰ ਹੁਣ।
ਚੱਲ ਫੜਾ ਦੇ ਹੁਣ ਚਾਬੀ।
ਨਾ, ਘਰ ਨੂੰ ਲੈ ਕੇ ਜਾਣੀ।
ਇਹ ਨਹੀਂ ਘਰ ਨੂੰ ਆਣੀ ਹੈਗੀ, ਟਰੈਕਟਰ ਘਰ ਲੈਣਾ ਆਪਾਂ ਨੇ। ਚਲੋ ਬਾਈ ਫਿਰ। ਲੋ ਭਾਈ, ਰੱਬ ਦਾ ਨਾਂ, ਚੱਲੀਏ।
ਲੋ ਭਾਈ, ਚੱਲੇ ਘਰ ਨੂੰ। ਹੁਣ ਤੁਹਾਨੂੰ ਮਿਲਦੇ ਆ ਭਾਈ ਪਿੰਡ ਜਾ ਕੇ ਜੀ। ਪਿੰਡ ਜਾ ਕੇ।
ਪਿੰਡ ਜਾ ਕੇ ਜੀ?
ਤੇਲ ਤੂਲ ਚੋਈ ਆਉਣੇ ਦਾ।
ਹਾਂਜੀ, ਹਾਂਜੀ, ਤੇਲ ਪਹਿਲਾਂ ਪਵਾ ਤਾਂ ਲਵੇ।
ਤਾਂ ਹੀ ਚੋਂਗੇ ਨਾ ਫਿਰ।
ਹਾਂ, ਪਹਿਲਾਂ ਪਵਾ ਲਵੇ, ਪਹਿਲਾਂ ਆਪਣੇ ਢਿੱਡ ਭਰ ਲਵੇ, ਹੈਂ? ਫੇਰ ਭਰਦੇ ਆਪਣਾ।
ਟਾਈਮ ਨਾਲ ਵਿਹਲੇ ਹੋ ਗਏ ਅੱਜ ਨਾ।
ਟਾਈਮ ਨਾਲ।
ਅੱਗੇ ਹਨੇਰਾ ਕਰ ਦਿੰਦੇ ਆਪਾਂ।
3 ਵੱਜ ਗਏ।
3 ਵਜੇ ਯਾਰ। 4 ਵਜੇ ਨੂੰ ਘਰਾਂ।
4 ਵਜੇ ਨੂੰ ਘਰਾਂ। 2:50 ਹੋ ਗਏ।
4 ਵਜੇ ਨੂੰ ਘਰਾਂ, 4 ਤੇ ਪਹਿਲਾਂ ਹੀ।
ਪਹਿਲਾਂ ਹੀ ਹੋ ਜਾਣਾ।
ਕਾਕੰਡਾ, ਕਾਕੰਡਾ ਤੇ ਕਾਕਾ ਕਰ ਕਰਕੇ।
ਕਰਨਾ, ਹਾਂ, ਕਰਨਾ ਹੈ।
ਕਾਕੰਡਾ ਕਰਕੇ ਫੇਰ ਬਾਲਟੀ ਕਰਦੇ।
ਠੀਕ ਹੈ।
ਫੇਰ ਮੇਲ ਦੇ ਸੱਪ ਵਾਂਗੂ।
ਦਿਨ ਵੀ ਵਧੀਆ, ਧੁੱਪ ਆ। ਮੌਸਮ ਵੀ ਖੁੱਲ੍ਹ ਗਿਆ।
ਮੌਸਮ ਠੰਡਾ ਜਿਹਾ ਹੋ ਜਾਊਗਾ। ਠੰਡਾ ਜਿਹਾ ਹੈਗਾ ਹੁਣ।
ਧੁੱਪ ਆ ਗਈ ਵੀ ਠੰਡਾ ਜਿਹਾ ਹੋ ਜਾਊਗਾ। ਗਰਮੀ ਵਾਲਾ ਕਹਿੰਦਾ ਠੰਡਾ ਜਿਹਾ ਹੋ ਜਾਊਗਾ।
ਪੰਜ ਹੀ ਪੁੱਜ ਗਿਆ ਭਾਈ, ਪੰਜ।
ਬੰਦਾ ਪਹੁੰਚ ਗਿਆ ਭਾਈ। ਹੈਂ?
ਬੰਦਾ ਸਾਡਾ ਵੀ ਪਹੁੰਚ ਇੱਕ ਭਾਈ, ਜੇ ਅਸੀਂ ਉਹ ਬੰਦਾ ਰੱਖਿਆ ਵਾ ਜਲੇਬੀ ਦਾ, ਜਲੇਬੀ ਖਾਣ ਆਇਆ, ਉਹਦਾ ਹੀ ਮੂੰਹ ਮਿੱਠਾ ਕਰਾਉਣਾ ਭਾਈ ਟਰੈਕਟਰ ਪਿੱਛੇ।
ਕਰਾਤਾ।
ਹਾਂ, ਕਰਾਤਾ। ਉਹੀ ਬੰਦਾ ਰੱਖਿਆ ਵਾ ਸੀ ਹੁਣ ਪੱਕਾ ਹੀ। ਅੱਗੇ ਨਹੀਂ ਆਉਂਦਾ, ਜਿਸ ਕੋਲ ਬੈਠਾ ਤਾ ਦੇਖ ਜਲੇਬੀਆਂ ਦੇਖ ਕੇ।
ਨਹੀਂ।
ਹੈਲੋ। ਹਾਂ।
ਅੱਜ ਬਾਹੂਬਲੀ ਦੀ ਜਗ੍ਹਾ ਲੈ ਗਏ ਉਹ।
ਹਾਂ।
ਬਾਹੂਬਲੀ ਦਾ ਜਾਣਾ ਬੰਦ ਕਰਤਾ ਮੈਂ, ਇਹਨੂੰ ਖਾਣ ਨੂੰ ਪੈਂਦਾ ਫਿਰ।
ਇਹ ਮੋਟਰ ਪਰ ਆਇਆ।
ਆ ਭਾਈ ਨਾਂ
ਨਾਂ ਰੱਖਿਆ ਵਾ ਇਹਦਾ।
ਚਾਚੇ ਦੱਸ ਵੀ ਕਿਆ ਰੱਖਿਆ ਵਾ ਆਪਣੇ ਦਾ?
ਕਾਲਕਿਆ।
ਇਹਦਾ ਨਾਂ ਭਾਈ ਹੈਗਾ ਕਾਲਕਿਆ, ਉਹ ਬਿੱਲਾ ਬੈਠਣ ਆ ਗਿਆ। ਆ ਲੈ, ਆ ਲੈ।
ਆ ਜਾ ਕਾਲਕਿਆ।
ਚੱਕ ਬਾ ਕਾਲਕਿਆ, ਚੱਕ, ਚੱਕ, ਖਾ, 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 ਖਾ ਲੈ, ਖਾ ਲੈ।
ਖਾ ਜਲੇਬੀ ਤੂੰ।
ਇਹ ਭਾਈ ਕਾਲਕਿਆ।
ਇਹ ਦੁਸ਼ਮਣ ਆ ਜਾਂ ਘਰ ਵਾਲੇ, ਉਹਨੇ ਆਉਣਾ।
ਇਹ ਬਾਹੂਬਲੀ ਦੀ ਫਿਲਮ ਦੇਖੀ ਹੋਣੀ।
ਬਾਹੂਬਲੀ।
ਉਹ ਜਿਹੜਾ ਮੇਰੇ ਰੱਖਿਆ ਕੁੱਤਾ, ਉਹਦਾ ਨਾਂ ਬਾਹੂਬਲੀ ਆ। ਇਹ ਕਾਲਕਿਆ, ਇਹ ਦੋ ਆਪਸ ਵਿੱਚ ਉਹ ਆ, ਇਹ ਦੁਸ਼ਮਣ ਆ।
ਦੁਸ਼ਮਣ ਆ।
ਇਹ ਇਹਨਾਂ ਦਾ ਜਿਹੜਾ ਆਹ ਬਾੜਾ ਸਾਡਾ, ਇਹ ਵਿੱਚ ਲੜਾਈ ਹੁੰਦੀ ਇਹਨਾਂ ਦੀ।
ਬਸ।
ਉਹ ਬਾਹੂਬਲੀ ਕਹਿੰਦਾ ਮੇਰੀ ਆ ਇਹ, ਇਹ ਕਹਿੰਦਾ ਬਾੜਾ ਮੇਰਾ। ਬਸ ਇਹ ਜੰਗ ਚੱਲਦੀ ਆ।
ਵੱਜ ਗਏ, ਪਤਾ ਨਹੀਂ ਲੱਗਿਆ ਅੱਜ। ਚੱਜ ਗਿਆ, ਪਤਾ ਲੱਗਣਾ ਤਾਂ ਟਰੈਕਟਰ ਲੈਣ ਗਏ ਵੇ ਤੇ ਪਤਾ ਕਿ ਲੱਗਣਾ ਤਾਂ ਠੀਕ ਨਹੀਂ। ਟਰੈਕਟਰ ਲੈਣ ਗਏ ਵੇ, ਗੱਲਾਂ ਬਾਤਾਂ ਮੇ ਟਾਈਮ ਲੰਘ ਗਿਆ ਸਾਲਾ ਉੱਥੇ ਹੀ।
ਕਾਲਕਿਆ ਨੂੰ ਜਲੇਬੀ ਪਾ ਦੇ ਹੋਰ। ਲੈ ਕਾਲਕਿਆ, ਆ ਵੀ ਖਾ ਲੈ।
ਊਂ ਵੀ ਨਾ ਆਫਰ ਜਵੇ।
ਕਾਲਕੇ।
ਤੂੰ ਇਹਨਾਂ ਦੀ ਲੜਾਈ ਕਰਾਉਂਗਾ ਅੱਜ। ਬਾਹੂਬਲੀ ਨੇ ਵੀ ਆ ਜਾਣਾ ਫਿਰ ਇੰਨੇ ਨੂੰ। ਆਂਦਾ ਇੱਧਰ। ਬਾਹੂਬਲੀ ਨੇ ਵੀ ਆ ਜਾਣਾ ਫਿਰ।
ਬਾਹੂਬਲੀ ਕਾਲ।
ਡੰਡਾ ਖੜਕੂ ਇਹਨਾਂ ਦਾ।
ਹਲੇ ਟਾਈਮ ਉਧਰੇ ਫਿਰਦਾ ਹੁਣ ਉਧਰ।
ਕਾਲਕੇ। ਕਾਲਕੇ, ਆ ਜਾ, ਖਾ, ਖਾ, ਖਾ ਲੈ। ਉਹ ਆ ਖਾ ਲੈ ਜਲੇਬੀ ਵਾਲਾ। ਆ ਖਾ ਲੈ।
ਬਾਹੂਬਲੀ ਦਾ ਨਾਮ ਸੁਣ ਕੇ ਡਰ ਗਿਆ ਵਿਚਾਰਾ।
ਬਾਹੁਬਲੀ ਇੱਕ ਦਿਨ ਦੀ ਲੜਾਈ ਬਹੁਤ ਹੋਈ ਬਾਈ। ਬਾਹੁਬਲੀ ਦੇ ਦੇ ਚਾਟਾ ਇਹਨੇ, ਲੈ ਚਾਟਾ।
ਦੇ ਚਾਟਾ।
ਕਰਦੇ ਤੇ ਬਾਹੁਬਲੀ ਫਿਲਮ ਦੇਖੀ ਆ? ਉਹ ਕਹਿੰਦਾ, "ਨੀ ਮੁੜਾ।" ਉਹ ਆਏ। ਦੋਸਤ ਰਸ ਟੈਲ ਮੀ, ਉਹ ਆਏ।
ਆ ਗਏ।
ਇਹਨੇ ਬਾਹੁਬਲੀ ਬਹੁਤ ਖੜਕਾ ਇੱਕ ਦਿਨ ਬਾਈ। ਉਹ ਉੱਥੇ ਚੜ੍ਹ ਕੇ ਆਏ ਉੱਪਰ ਇਹ। ਬਾਹੁਬਲੀ ਦੌੜ ਕੇ ਆਏ, ਮਿੰਟ ਇੱਕ ਲਾਇਆ ਉੱਪਰ ਜਾਣੇ ਨੂੰ।
ਤੇਰੇ ਕੋਲ ਫੋਨ?
ਫਲੈਕਸੀਬਿਲਿਟੀ ਨਾ।
ਆਹ ਦੇ ਫਲੈਕਸੀਬਿਲਿਟੀ ਕਰਦੇ ਹੇਠ ਤੇ ਜਲੇਬੀ।
ਤੇਰੇ ਕੋਲ ਹੈ?
ਸ਼ੂਗਰ ਨਾ ਕਰਾ ਲਈ ਸਾਲਿਆ। ਚੱਕ ਦੇ, ਚੱਕ ਦੇ ਫੱਟੇ, ਚੱਕ ਦੇ, ਚੱਕ ਦੇ। ਚੱਕ ਦੇ ਫੱਟੇ, ਚੱਕ ਦੇ, ਓਕੇ। ਇਹ ਹੈ ਜੀ ਕਾਲਕਿਆ।
ਅੱਖਾਂ ਵੀ ਉਹੀ ਜਿਹੀਆਂ ਹੀ ਉਹਦੀਆਂ।
ਕਾਲਕਿਆ ਹੀ ਫਿਰ। ਚਲਾ ਕੇ ਦੇਖ ਲਿਆ ਮੈਂ, ਪਾਸ ਆ।
ਪਾਸ ਲੈ, ਮੈਂ ਕਰੂੰਗਾ ਇਹਨੂੰ।
ਤੇ ਦਾ ਕਿਆ ਪਾਸ ਕਰਨਾ ਅੱਛੇ।
ਆਪ ਤਾਂ ਟਰਾਲੀ ਭਰੀ ਵੀ ਦੇਖ ਕੇ ਡਰ ਲੱਗਦਾ ਮੈਨੂੰ ਤਾਂ। ਪਹਿਲਾਂ ਬਥੇਰਾ ਢੋਇਆ ਗੰਨਾ, ਮਖੌਲ ਦੀ ਗੱਲ ਨਹੀਂ। ਜਾਂ ਬੰਦਾ ਟਰੈਕਟਰ ਚਲਾਉਣਾ ਛੱਡ ਦਿੰਦਾ ਨਾ, ਫਿਰ ਡਰ ਲੱਗਣ ਲੱਗ ਜਾਂਦਾ।
ਪੈ ਜਾਂਦਾ ਫਰਕ ਫਿਰ।
ਹੈਂ? ਪੈਂਦਾ।
ਬੰਦਾ ਵੀ ਹੌਲੀ ਹੌਲੀ ਸ਼ੱਕ
ਡਰ ਲੱਗਦਾ ਟਰਾਲੀ ਤੇ। ਅਸੀਂ ਸਿੰਗਲ ਢੋਈ ਗਏ ਜਾਂਦਾ।
ਉਹ ਪਹਿਲਾਂ ਫਿਰ ਇੱਕ ਤਾਂ ਆ ਫਰਕ ਤਾਂ ਤੇਰਾ ਸਟੀਅਰਿੰਗਾਂ ਦਾ, ਪਹਿਲਾਂ ਦੂਏ ਸਟੀਅਰਿੰਗ ਤੇ ਜ਼ੋਰ ਨਾਲ ਚੱਲੀ ਜਾਂਦਾ। ਹੁਣ ਇਹ ਤਾਂ ਉਂਗਲੀ ਗੇਲ ਹੈ। ਇੱਕ ਤਾਂ ਬੰਦਾ ਉੱਥੇ ਹੌਲਦਾ ਵੀ ਮਰਜ਼ੀ ਉਂਗਲੀ ਇਹ ਤਾਂ ਹੋਈ ਕਿਤੇ।
ਮਾੜਾ ਜਿਹਾ ਵੀ।
ਹੁਣ ਮੈਂ ਉਹ ਰੈਟ ਤੇ ਆਉਂਦਾ, ਮੇਰਾ ਐਂ ਚੱਲਦਾ, ਇਹਨੂੰ ਲੋੜ ਨਹੀਂ ਛੇੜਨੇ ਦੀ। ਮੈਂ ਦੋ ਦਿਨ ਦਾ ਹੱਥ ਘੁਮਾਏ ਪਰ।
ਇਹਦਾ ਰੈਲਾ ਉਹ ਹੈ ਨਾ,
ਉਹ ਫਰਕ ਪੈ ਜਾਂਦਾ ਉਹ ਚੀਜ਼ ਦਾ।
ਠੀਕ ਹੈ।
ਆਹ ਨਹੀਂ ਢੋਣਾ, ਆਹ ਤਾਂ ਜਦੋਂ ਕਦੇ ਛੇੜਨਾ, ਜਿੱਦਾਂ ਕਿਤੇ।
ਇੱਕ ਆਹ ਜਿਹੜੀ ਸ਼ੋਅ ਜਿਹੜੀ ਮੂਹਰੇ ਚੱਕ ਹੋਣ ਲੱਗ ਗਈ ਨਾ ਅੱਗੇ ਆਏ ਉੱਪਰ ਨੂੰ, ਇਹਦਾ ਬਹੁਤ ਫਾਇਦਾ।
ਹੂੰ।
ਅੱਗੇ ਐਂ ਚੱਕ ਹੁੰਦੀ ਸੀ, ਨਟ ਬੋਲਟ ਬਹੁਤ ਤੇ ਐਂ ਇੱਧਰ ਨੂੰ ਐਂ ਚੱਕ ਹੁੰਦੀ ਸੀ ਅੱਧੀ, ਉਹ ਨਟ ਬੋਲਟ ਤੇ ਖੜਕੀ ਜਾਂਦੇ ਤੇ। ਹੁਣ ਤਾਂ ਸਾਲਾ ਸਿੱਧਾ ਹੀ ਚੱਕ ਹੁੰਦਾ ਸਿਰ ਜਾਈ ਆ।
ਜਿੱਦਾਂ ਵਿੱਚ ਕਰਦਾ ਨਾ ਏਅਰ ਕਲੀਨਰ ਜਾਂ ਸੁੱਕਾ, ਟਰੈਕਟਰ ਦੀ ਸ਼ੋਅ ਟੌਰ ਬਣ ਗਈ ਬਹੁਤ।
ਉਹ ਤਾਂ ਬਣ ਗਈ।
ਨਹੀਂ ਫਰਕ ਪਾਇਆ ਇਹਨੇ।
ਉਹ ਤਾਂ ਬਣ ਗਈ, ਲੱਗ ਵੀ 8 ਲੱਖ ਲਿਆ ਗਿਆ।
ਸਾਰੇ ਟਰੈਕਟਰਾਂ ਦੇ, ਇਹਨਾਂ ਦੇ ਗੇਅਰ ਦੇ ਨਹੀਂ ਫਰਕ ਪਾਇਆ ਕੋਈ ਵੀ, ਜਿਵੇਂ ਜਿਵੇਂ ਸਾਰੇ ਟਰੈਕਟਰਾਂ ਦੇ ਫੋਰਡ ਦੇ ਇੱਕੋ ਗੇਅਰ ਇੱਕੋ ਪੈਂਦੇ ਆ, ਸੇਮ।
ਇਹਦੇ ਚਾਰ ਗੇਅਰ ਆ।
ਠੀਕ ਆ। ਆ ਵੀ
ਮੋਰਿੰਡੇ ਦੇ ਉਰੇ ਤੱਕ ਲੈ, ਗੇਅਰ ਵਾਲੇ ਤੱਕ ਪਈ ਕਿੰਨੇ ਇਹਨੂੰ ਪਤਾ।
ਆਹ ਬੈਂਫਰ ਮਾੜਾ ਨਹੀਂ ਹੈਗਾ, ਜਿੰਨੀ ਮਰਜ਼ੀ ਹੁੱਕ ਤਕੜੀ ਪਾਈ ਆ ਟੋਚਨ।
ਕੋਈ ਲੋੜ ਨਹੀਂ।
ਬਹੁਤ ਲੱਗੇ ਹੋਏ ਆ।
ਆ ਉਹ ਓਕੇ ਆ ਨਾ ਇਹ।
4, 2, 6, 6 ਨਟ ਤਾਂ ਆ ਹੋ ਗਏ ਇਹਨੂੰ।
ਬਚੇ ਹੀ ਆ ਹੁਣ 10 ਆ।
ਛੇ ਥੋੜੇ ਆ ਕਿਤੇ।
ਉਹ ਆਹ ਵੀ ਨਟੇ ਇੱਥੇ ਬੰਪਰ ਵਾਲੇ ਆਹੀ
ਆ ਜਾਣਾ ਬੰਪਰ ਜੇ ਕੱਲ ਨੂੰ।
ਆਹੋ, ਫਿਰ ਉਹ ਸਿਰੇ ਲੱਗ ਜਾਣੇ।
ਮੈਂ ਬੰਪਰ ਇਦਾਂ ਹੀ ਲੋਟ ਆ, ਬੰਪਰ ਮੇਰੇ ਬਿਨਾਂ ਹੀ ਯਾਰ। ਕਿ ਨਹੀਂ? ਮੁੱਦਾ ਦੀ ਸਭ ਹੀ ਲੱਗਦਾ। ਹੈਂ? ਇੱਕ ਹਾਂ ਘੱਟ ਲੱਗਦਾ ਮੈਨੂੰ ਯਾਰ।
ਟਾਇਰ ਪੈਣ ਦੇ ਇਹਨੂੰ ਦੇਖੀ ਤੂੰ ਕਿਆ ਸੋਹਣਾ ਲੱਗਣਾ।
ਸੋਹਣਾ ਲੱਗਦਾ ਇਦਾਂ ਹੀ। ਬੰਪਰ ਹੀ ਪੈ ਗਿਆ ਨਾ, ਹੋਰ ਤਰ੍ਹਾਂ ਦਾ ਊਂਠ ਜਿਹਾ ਨਹੀਂ ਨਿਕਲਣਾ ਬਾਹਰ ਨੂੰ।
ਨਾਲੇ ਬਲਦਾਂ ਨੂੰ ਨਾਲੇ ਬਲਦਾਂ ਨੂੰ ਭੁੱਲੂਗੇ ਸਿੰਗ ਖੜੇ ਦੋ।
ਟੋਟੋ ਟੋਟ ਜੀ। ਇਹ ਆਹ ਚੀਜ਼ ਮੈਂ ਕਹਿੰਦਾ ਵੇਟ ਪਾਉਣੇ ਵਾਸਤੇ ਲਈ ਹੋਈ ਉਹਨੇ।
ਨਹੀਂ, ਇਹ ਕਿਹੜੀ?
ਹੈਂ? ਕਿ ਨਹੀਂ, ਇਹ ਕਾਹ ਵਾਸਤੇ ਆ? ਪਲੇਟ ਵਾਸਤੇ?
ਆਹ ਤਾਂ ਲੰਬਰ ਪਲੇਟ ਲੱਗੂਗੀ ਉਰੇ।
ਆਹ ਨੰਬਰ ਪਲੇਟ ਆ ਇਹਦੀ, ਹੈਨਾ? ਨਹੀਂ, ਆਹ ਨਟ ਯਾਰ, ਨੰਬਰ ਪਲੇਟ।
ਨੰਬਰ ਪਲੇਟ ਲੱਗਣੀ ਹੈ।
ਤਾਂ ਪਲੇਟ ਵਾਸਤੇ ਆ। ਬਸ ਠੀਕ ਹੈ ਯਾਰ, ਮੇਰੇ ਹਿਸਾਬ ਨਾਲ ਤਾਂ ਏਦਾਂ ਹੀ ਠੀਕ ਆ।
ਠੀਕ ਹੈ।
ਮੈਂ ਫਿਰ ਉਹ ਲਾਉਣ ਦਾ ਕੋਈ ਉਹ ਨਹੀਂ ਹੈਗਾ। ਇਹਦੀ ਏਦਾਂ ਹੀ ਲੁੱਕ ਘੈਂਟ ਆ ਚ।
ਬਹੁਤ ਵਧੀਆ ਲੁੱਕ।
ਕਿ ਨਹੀਂ?
ਬਹੁਤ ਵਧੀਆ।
ਟਾਇਰ ਨਾਲ ਹੋ ਵਧੀਆ ਬਣ ਜਾਣਾ ਟਾਇਰ ਪਵਾਏ ਤੇ।
ਜਿਹੜਾ 47 ਹੈ, ਕਿਹੜਾ 47 ਉਹ?
47 ਉਹ ਪੂਰਾ ਪੂਰਾ।
ਥੋੜਾ ਐਂ ਚੌੜਾ ਪਿਆ ਮੂਹਰੇ ਤੇ ਐਂ। ਪਤਾ ਨਹੀਂ ਹਿੱਸੇ ਦਾ ਫਰਕ ਹੋ ਗਿਆ, ਉੱਚਾ ਹੋ ਗਿਆ।
ਉਹ ਮੂਹਰੇ ਭਾਰ ਕਰਕੇ ਫਰਕ ਪੈਂਦਾ।
ਇੱਕ ਇਹਨੂੰ ਵੇਟ ਲੱਗਿਆ ਹਾਂ, ਐਂ ਹੋਇਆ ਵਾ।
ਹੋਇਆ ਹੋਆ ਕੇ ਮੂਹਰੇ ਤੇ ਭਾਰੀ ਵੀ ਹੈਗਾ ਜਦੋਂ।
ਤਾਂ ਠੀਕ ਹੈ, ਦੇਖੋ ਖਬਰੇ ਆਏ ਜਾਵੇ ਇੱਕ ਅੱਧਾ ਹੋਰ ਇਹ।
ਇੱਲ ਬੜਾ ਲੱਗ ਗਈ ਹੁਣ, ਆਈ ਜਾਣਾ, ਆਈ ਜਾਣਾ।
ਤਾਂ ਗਈ, ਛੇੜਾ ਛਿੜ ਗਿਆ। ਛੇੜਾ ਛਿੜ ਗਿਆ।
ਕਦੇ ਹੋਇਆ ਨਹੀਂ ਏਦਾਂ ਵੀ ਇੱਕ ਟਰੈਕਟਰ ਆਇਆ ਸਾਡੇ ਪਿੰਡ। ਕਦੇ ਹੋਇਆ ਨਹੀਂ ਏਦਾਂ ਵੀ ਚੀਜ਼ ਇੱਕ ਆਈ ਆ। ਇੱਕ ਦੇ ਨਾਲ ਇੱਕ ਜ਼ਰੂਰ ਆਈ ਨਾਲ।
ਜ਼ਰੂਰ ਆਈ ਹੈ।
ਜੱਗੀ ਦਾ ਭਾਈ ਚਲਾਇਆ ਥਾ। ਕਿੰਨੇ ਸਾਲ ਚਲਾਇਆ? 10 ਸਾਲ ਚਲਾਇਆ।
10, 11 ਸਾਲ।
ਇਹਨਾਂ ਦਾ ਢੋਇਆ 60 ਫੁੱਟ।
10 ਕੁ ਮਿੰਟ ਤਾਂ ਮੈਂ ਵੀ ਚਲਾ ਕੇ ਆਇਆ ਹੁਣ।
ਨਾ ਫਰਕ ਆ,
ਠੀਕ ਹੈ, ਨਿੱਘਾ ਟਰੈਕਟਰ। ਭਾਰਾ ਟਰੈਕਟਰ, ਭਾਰਾ। ਇਹਦਾ ਸੈਂਟਰ
ਦੇਖ ਲੈ ਨੀ ਪੈਰੀ ਦੀਆਂ।
ਇਹਦਾ ਪਤਾ ਕਿਆ ਲੱਗਿਆ, ਟਰੈਕਟਰ ਕੰਟਰੋਲ 'ਚ ਰਿਹਾ। ਹੁਣ ਦਿਮਾਗ 'ਚ ਗੱਲ ਆਈ ਜਿਹੜੀ ਮੇਰੇ, ਕੰਟਰੋਲ ਤੇ ਟਰੈਕਟਰ ਬਾਹਰ ਨਹੀਂ ਹੋਇਆ ਹੈਗਾ ਇਹ। ਨਹੀਂ, ਮੈਂ ਕਿਹਾ ਟਰੈਕਟਰ ਬਹੁਤ ਚਲਾਉਣਾ ਨਾ, ਮੈਂ ਤੇਰਾ ਵੀ ਚਲਾਇਆ, ਉਹ ਵੀ ਚਲਾਇਆ, ਬੜਾ ਵੀ, ਇਹ ਵੀ ਚਲਾਇਆ। ਉਹ ਥੋੜਾ ਕੰਟਰੋਲ ਕਰਨਾ ਔਖਾ ਲੱਗਿਆ ਮੈਨੂੰ, ਇਹ ਬਹੁਤ ਹੱਥ 'ਚ ਰਿਹਾ ਟਰੈਕਟਰ।
ਲੈ, ਫੇਰ ਆ ਗਿਆ।
ਉਹਦਾ ਜੀ ਲੱਗਦਾ ਕਿਤੇ। ਜੇ ਕਿਤੇ ਬੰਤ ਨੂੰ ਨਾ ਛੇੜ ਦਿੰਦਾ ਵੀ ਲਿਆਈ ਜੇ ਹੁਣ। ਹਾਂ ਬਈ। ਉਹਦਾ ਜੀ ਕਿੱਥੇ?
ਆਹ ਸੀਸਾ ਆਹ?
ਹੈਂ?
ਇਹ ਰੰਗ ਏਦਾਂ ਹੀ।
ਕਿਹੜਾ? ਆਹ ਤਾਂ ਉਹ ਹੈ, ਫਿਲਟਰ ਹੈ ਇਹ, ਡੀਜ਼ਲ ਵਾਲਾ। ਇਹਦੇ ਮੈਂ ਗਾਦ ਗੂਦ ਦਿਖ ਜਾਂਦੀ ਹੈ, ਪਾਣੀ ਆਇਆ ਵਾ ਦਿਖ ਜਾਂਦਾ, ਉਹ ਚੀਜ਼ ਹੈ ਇਹ।
ਬੰਦ ਕਰ ਲੈ ਇਹਨੂੰ, ਬੰਦ ਕਰ।
ਤੂੰ ਤਾਂ ਨਾ ਇੱਕ ਸਭਾ ਹੀ ਲਾਇਆ ਹੁੰਦਾ। ਉਹ ਜਿਹੜੇ ਖੂਹ 'ਚ ਘੁੰਮਦੇ ਹੁੰਦੇ ਆ। ਹਾਂ, ਐ ਬਾਜ ਕਰਦਾ ਵੀ ਸਾਂਸਰ ਪਵਾ ਲੈ ਇਹਦਾ ਤੂੰ।
ਖੂਹ 'ਚ ਚੜ੍ਹ ਜੂਗਾ ਉੱਪਰ ਮੋਟਰਸਾਈਕਲ ਇਹ?
ਚੜ੍ਹ ਜੂਗਾ।
ਅੱਠ ਨੌ ਵਾਰ ਤਾਂ ਹਿੱਲੇ ਉੱਤੇ ਜਾਂਦਾ ਇਹ।
ਉਹ ਕਿਹੜਾ ਚੜ੍ਹਦੇ, ਉਹ ਤਾਂ ਗਰੋਠਾ ਖਾ ਕੇ ਗਿਰਦੇ ਆ, ਇਹ ਗਿਰ ਲੂਗਾ।
10 ਵਾਰ ਆਹ ਮੂੰਹ ਜਿਹਾ ਫੇਰ ਟੁੱਟ ਗਿਆ ਯਾਰ।
ਕੋਈ ਨਾ, ਨਵਾਂ ਲਿਆਈ ਹੁਣ।
ਮੋਰਿੰਡੇ ਤੇ ਲਿਆਉਂਗਾ ਯਾਰ।
ਆਹੋ।
ਇਹਨੂੰ ਤਾਂ ਨਹੀਂ ਲੈ ਕੇ ਜਾਂਦਾ ਉੱਥੇ।
ਇਹਦੇ ਵੀ ਤੇਰੇ ਨੂੰ ਵੀ ਹੈਗਾ ਇਹਦਾ ਆਹ ਕਲੱਚ।
ਕਿਹੜਾ ਆਈਪੀਟੀਓ ਸਾਰਿਆਂ ਨੂੰ ਨਵੇਂ ਮਿਲਿਆ।
ਅੱਛਾ, ਜੌਨ ਡੀਅਰ ਦੇ ਇੱਕ ਫਰਕ ਦੇਖਿਆ, ਜੌਨ ਡੀਅਰ ਦਾ ਇਹਨੂੰ ਕਲੱਚ ਲਾ ਦੇ, ਟਰੈਕਟਰ ਸਟਾਰਟ ਨਹੀਂ ਹੁੰਦਾ।
ਆ ਪੀਟੀਓ ਵਾਲਾ? ਹਾਂ। ਪੀਟੀਓ ਕਿਹੜੀ ਵੀ ਸਟਾਰਟ ਨਹੀਂ ਹੁੰਦਾ। ਇਹਨੂੰ ਵੀ ਲੱਗਿਆ।
ਇਹ ਹੁੰਦਾ ਏ, ਮੈਂ ਦੇਖ ਲਿਆ।
ਜੌਨ ਡੀਅਰ।
ਇਹ ਸਾਰੇ ਮਿਲਣ ਵੇਲਦਾ ਬੈਠਾ ਜਾਂਦਾ ਉੱਪਰ ਇਹ।
ਨਾਲ ਹੋਇਆ ਉੱਥੇ। ਫੁੱਫੜ ਵਾਲੇ ਖੇਤ ਵਾਹ ਕੇ ਨਿਕਲੇ ਆ। ਉਹ ਮੈਂ ਇਸ ਤਰ੍ਹਾਂ ਹੀ ਕਰਕੇ ਬੰਦ ਕਰਤਾ। ਬੰਦ ਕਰਤਾ ਬਾਹਰ ਆ ਕੇ। ਬਾਪੂ ਕਹਿੰਦਾ ਵੀਡੀਓ ਬਣਾ ਲੈ, ਵੀਡੀਓ ਜੀ ਲੱਗ ਕੇ ਬਣਾਉਣਾ। ਇਹ ਲੰਘਿਆ ਸਾਲਾ ਟਰੈਕਟਰ ਨਾ ਸਟਾਰਟ ਹੋਵੇ। ਮੈਂ ਹੁਣ ਤਾਂ ਸਾਲਾ ਬੰਦ ਕਰਿਆ, ਬਾਅਦ ਮੈਂ ਦਿਮਾਗ ਆਇਆ ਮੈਂ ਪੀਟੀਓ ਲੱਗੀ ਹੋਈ ਹੈ।
ਮੈਂ ਵੀ ਤਾਂ ਗਾਲਾਂ ਵਾਲਾ ਦੇਖਿਆ।
ਮੈਂ ਵੀ ਧਿੰਦੇ ਵਾਲਾ ਲੈ ਗਿਆ ਤਾਂ, ਮੈਂ ਧਿੰਦੇ ਵਾਲਾ, ਉਹਦੀ ਪੀਟੀਓ ਲੱਗੀ ਵੀ ਤੀ, ਮੇਰੇ ਤੇ ਸਟਾਰਟ ਨਾ ਹੋਵੇ। ਤੂੰ ਐਂ ਕਰ, ਐਂ ਕਰ। ਕਹਿੰਦਾ ਪੀਟੀਓ ਤਾਂ ਨਹੀਂ ਲੱਗੀ ਵੀ। ਮੈਂ ਕਿਹਾ ਲੱਗੀ ਵੀ ਐ ਵੀ। ਕਹਿੰਦਾ ਇਹਨੂੰ ਕੱਢ ਫੇਰ ਤਾਂ ਸਟਾਰਟ ਹੋਣਾ ਇਹਨੇ। ਖਾਸੇ ਪਾਸੇ ਹੱਥ ਘੁਮਾਉਣਾ ਪੈਂਦਾ ਉਹਨੂੰ ਵੀ।
ਸਟਾਰਟ ਹੋਣ ਤੇ ਬਾਅਦ ਔਨ ਕਰਨੀ ਪੈਂਦੀ।
ਹੈਂ?
ਸਟਾਰਟ ਹੋਣ ਤੇ ਬਾਅਦ ਕਰਨੀ ਪੈਂਦੀ ਵੀਡੀਓ।
ਉਹ ਜੇ ਪੀਟੀਓ ਬੰਦ ਕਰ ਦੇ ਇਹਨੂੰ। ਅੱਛਾ। ਫੇਰ ਪਿਆ ਵਾ ਚੱਕਣਾ ਯਾਰ, ਆਪਾਂ ਬੰਦ ਕਰ ਦਿੰਦੇ ਟਰੈਕਟਰ। ਕੋਈ ਹੱਥੇ ਮਾਰ ਦੇ, ਹੁਣ ਜਿਹੜਾ ਬਿੰਦਰ ਬੈਠਾ, ਉਹ ਹੱਥ ਮਾਰ ਦੇਵੇ। ਠੀਕ ਹੈ ਨਾ? ਫਿਰ ਉਹਨੇ ਸਟਾਰਟ ਨਹੀਂ ਹੋਣਾ।
ਚੋਰਾਂ ਨੂੰ ਵੀ ਦੱਸ ਤੂੰ ਤਾਂ।
ਨਹੀਂ, ਨਹੀਂ।
ਇਹਦਾ ਚਵਾਲੀ ਦਾ ਤਾਂ ਚੌੜੀ ਵੀਡੀਓ ਲਾ ਕੇ ਕਿਤੇ ਖੜਾ ਲੈਂਦਾ ਵੀ ਸਟਾਰਟ ਨਹੀਂ ਹੋ।
ਪਤਾ ਕੀ ਗੱਲ ਹੋ ਜਾਂਦੀ, ਜਦੋਂ ਆਪਾਂ ਖੇਤ ਚ ਪਾਉਂਦੇ ਪਾਉਂਦੇ ਜਦੋਂ ਸਾਡੇ ਨੇ ਛੱਡਤਾ ਤਾਂ ਚਲੋ ਕੋਈ ਛੱਡ ਬਣ ਜਾਣਾ ਬੰਦੇ ਨੂੰ, ਫਿਰ ਉਹ ਪਤਾ ਲੱਗ ਜਾਂਦਾ ਹੈ। ਪਤਾ ਲੱਗ ਗਿਆ ਚਲੋ ਵੀਡੀਓ।
ਗਾਹਾਂ ਦੂਏ ਨੂੰ ਵੀ ਪਤਾ ਲੱਗ ਗਿਆ।
ਇਹ ਗੋਲ ਖਾਣਾ ਚਲਾਉਂਦਾ ਜਾਣਾ ਬੰਦਾ, ਉਹਨੂੰ ਪਤਾ ਹੀ ਉਹਦਾ।
ਪਤਾ ਹੈਗਾ ਇੱਥੇ ਮੈਂ ਜੇ ਪਹਿਲਾਂ ਸਕਾਊਟ ਨੇ ਅੰਦਰ ਤੇ ਯਾਰ ਉਰੇ ਦੋ ਨਟ, ਉਰੇ ਨਟ ਲਵਾਤਾ, ਇੱਕ ਹੇਠਾਂ ਇੱਕ ਉਰੇ। ਇੱਥੇ ਖੜਾਣਾ ਜੇ ਕਿਤੇ ਖੜਾਉਣਾ ਹੈ ਟਰੈਕਟਰ, ਇੱਥੇ ਨਾ ਪਿੰਨ ਪਾ ਉਹ ਪਾ ਦੇਣਾ ਮੈਂ ਮੇਖ ਸਿੱਟ ਦੇਣੀ, ਉਹ ਸਾਲਾ ਮੁੜਦਾ ਹੀ ਨਹੀਂ ਤੇ ਪਤਾ ਨਹੀਂ ਤੇ ਲੱਗਦਾ ਵੀ ਕਿਆ ਹੋਇਆ ਮੈਨੂੰ।
ਉਹਦੇ ਸੁੱਚ ਲਈ ਮੜੀ।
ਹੌਲੀ ਹੌਲੀ ਭੇਤ ਤਾਂ ਖੁੱਲੇ ਜਾਂਦਾ ਬਾਈ, ਹੈ ਕਿ ਨਹੀਂ?
ਸਿੰਗਲ ਟਾਇਰੀਆਂ 'ਤੇ ਗੰਨਾ ਢੋਇਆ।
ਤੇਰੇ ਵਾਲਾ ਭੇਤ ਅੱਜੇ ਖੁੱਲਿਆ।
ਖੁੱਲਿਆ, ਦੇਖ ਲੈ ਫਿਰ।
ਸਿੰਗਲ ਟਾਇਰੀਆਂ ਪਰ ਗੰਨਾ ਢੋਇਆ ਭਾਈ, 70 70 ਕੁਇੰਟਲ।
70 ਕੁਇੰਟਲ, 70 ਕੁਇੰਟਲ, 70 ਕੁਇੰਟਲ, 70 ਕੁਇੰਟਲ ਗੰਨਾ ਨਹੀਂ ਤੇ ਸਿੰਗਲ ਨੂੰ ਤਾਂ ਬਹੁਤ ਆ 70 ਕੁਇੰਟਲ।
ਆਹੋ, ਡਬਲ ਨੂੰ 150 ਆ।
ਐ ਉਹਦਾ ਪਿੰਡ ਦੇ ਐ ਲਾਈ ਜਾਂਦੀ ਸੀ ਘਰ, ਬਸ ਐ ਪਿੰਡ ਦੇ ਨਿਕਲਦੀ ਸਾਰੇ ਐ ਕਰੀ ਜਾਣੀ, ਜੇ ਇੱਥੇ ਦੇ ਸੜਕ ਟੱਪ ਗਈ ਤੇ ਨਦੀ ਮੇ ਪੁੱਠੀ ਹੋ ਜਾਣੀ।
ਜਿਹਨੇ ਗੱਡਿਆਂ ਪਾ ਗੰਨਾ ਦੇਖਿਆ ਹੋਵੇ ਉਹਨੂੰ ਬਹੁਤ ਹੁੰਦਾ 70
ਹੈ 70 ਬਹੁਤ ਹੁੰਦਾ ਤਾਂ ਯਾਰ।
ਠੀਕ ਹੈ ਨਾ?
ਹੋਰ ਪੁਲ ਕਿੱਥੇ ਤੇ ਉੱਥੇ ਥੋੜਾ ਕਦੇ ਨਦੀ ਮੇ ਪੁੱਠੀ ਹੋ ਜਾਣੀ, ਕਦੇ ਖੇਤ ਮੇ ਪੁੱਠੀ ਹੋਣੀ ਬਸ।
ਜੇ ਪੁਲ ਵੀ ਕਿਤੇ ਨਹੀਂ ਤੇ
ਗਾਹਾਂ ਗਾਹਾਂ ਲੋਕਾਂ ਦਾ 150 ਵੀ ਕਿਆ ਕਿਆ ਤਾਂ।
ਉਹੀ ਗੱਲ ਹੈ।
ਸਿੰਗਲ ਪਰ ਇੱਕ ਦਿਨ 70 ਲੱਦ ਗਏ।
ਲੈ ਇਹ ਤਿੰਨ ਗੇੜ ਦੇ ਦੀ ਜੇ ਲੈ ਜਵੇ ਪਿੰਡ ਸਾਈ ਤਿੰਨ ਗੇੜ।
ਬਸ ਯਾਰ, ਅਸੀਂ ਗੰਨੇ ਹੀ ਨਹੀਂ ਢੋਂਦੇ।
ਉਹ ਗੰਨੇ ਵੀ ਡਬਲ ਢੋਂਦੇ ਆ, ਤੈਂ ਸਿੰਗਲ ਵਾਲਾ ਲੂਰ ਨਹੀਂ ਦੇਖਿਆ, ਸਿੰਗਲ ਵਾਲਾ ਨਹੀਂ ਲੂਰ ਦੇਖਿਆ ਤੈਂ।
ਸਿੰਗਲ ਪਰ 70 ਨਹੀਂ ਜਾਣਾ।
ਹਾਂ।
ਭਾਈ, ਅਸੀਂ ਡਬਲ ਸਿੰਗਲ ਪਰ ਆਹ ਟਰਾਲੇ ਦੇ ਹਿੱਸੇ ਟਾਇਰ ਵਾਲੇ ਸਾਈਡਾਂ ਵਾਲੇ ਪਾਲਣ ਚੌੜ ਕਰਕੇ ਜਿੰਨਾ ਮਰਜ਼ੀ ਲੈ ਜਾ।
ਸਿੰਗਲ ਪਰ ਗੰਨਾ ਤਾਂ ਛੱਡ, ਤੂੰ ਇਹ ਕਣਕ ਨਹੀਂ ਲਿਆ ਸਕਦਾ ਬਿੱਟ ਵਾਲੇ ਸਿੰਗਲ ਪਰ, ਜੇ ਖੇਤ ਦੇ ਪੁੱਠੀ ਹੋਊ। ਹੁਣ ਤਾਂ ਫਰਕ ਪੈ ਗਿਆ ਗਾਹਾਂ ਗਾਹਾਂ।
ਵੀਡੀਓ ਜੀ ਦੇਖੀ।
ਮੁਬਾਰਕਾਂ ਮੁਬਾਰਕਾਂ ਬਾਈ।
ਹਾਂ, ਬਹੁਤ ਬਹੁਤ ਮੁਬਾਰਕਾਂ। ਹਾਂਜੀ।
ਕਰਾ ਮੂੰਹ ਮਿੱਠਾ ਓਏ, ਚੱਕ ਡੱਬਾ ਉੱਧਰ ਦੇ ਚੱਕ ਲੈਂਦਾ ਬਾਈ ਭਾਈ ਅੱਜ।
ਹੋਰ ਕਰੀ ਤਾਂ ਹੋਈ ਸੀ ਤਾਂ ਮੋਟਾ। ਮੈਂ ਵੀ ਨਹੀਂ ਬਣਾਈ ਹੈਗੀ, ਮੈਂ ਵੀ ਨਹੀਂ ਇਹਨਾਂ ਦੀ ਬਣਾਈ ਹੈਗੀ, ਮੇਰਾ ਵੀ ਟਾਈਮ ਮੈਂ ਤਾਂ ਇੱਕੇ ਬਣਾਈ ਸੀ ਬਸ ਘਰ।
ਐ ਨਾਲ ਹੀ ਆਉਂਦੇ ਹੋ।
ਆਹ ਚੀਜ਼ ਆਹ ਤਾਂ ਨਾਲ ਹੈ, ਪੈਂਪਰ ਨਾਲ ਹੈ ਇਹਦੇ, ਹੁੱਕ ਵੀ ਨਾਲ ਸੀ। ਹੁੱਕ ਅਸੀਂ ਆਪਣੀ ਲਵਾਤੀ ਜਾਣੀ ਕਿ ਫਿਰ ਬਾਅਦ ਮਾ ਗੰਨੇ ਕਰਕੇ ਨਰੋਈ ਲਵਾਤੀ ਉਹਨਾਂ ਦੀ, ਉਹਨਾਂ ਨੂੰ ਦੇ ਜਾਂਦੀ। ਠੀਕ ਹੈ, ਇਹਦਾ ਬਲਦੇ ਆ ਇਹਦੇ ਇੰਡੀਕੇਟਰ ਜੇ।
ਬਾਲੇ ਹੋਏ ਆ।
ਨਾ ਕੋਈ ਕੰਮ ਕਰੇ।
ਇੰਡੀਕੇਟਰ ਕਿੱਥੇ ਉਹਦੇ?
ਆਹ ਹੋਈ ਇੰਡੀਕੇਟਰ ਮੂਹਰੇ ਉਹ। ਆਹ ਤਾਂ ਉਹ ਬਲਦੀ ਹੈ ਡਿਮ ਜੀ ਲਾਈਟ ਆ ਇਹਦੇ ਵਿੱਚ।
ਇੰਡੀਕੇਟਰ ਕਿਹੜੇ ਨੇ ਇੰਡੀਕੇਟਰ? ਨਾ ਜਿਹੜੇ ਹੁਣ ਦੱਸਦੇ ਹੁੰਨੇ ਆ, ਸੱਜੇ ਪਾਸੇ ਮੁੜਨਾ, ਖੱਬੇ ਪਾਸੇ, ਉਹ ਹੈ ਉੱਪਰ।
ਦੱਸਦੇ ਆ ਜਿਹੜੀ ਬ੍ਰੇਕ ਵਾਲੀ ਹੈ।
ਉਹ ਪਿੱਛੇ, ਉਹ ਤਾਂ ਪਿੱਛੇ ਹੁੰਦੀ ਆ।
ਉਹ ਗੱਬੇ ਦਲਦੀ ਆ।
ਜਿਹੜਾ ਬਿੰਦਰ ਅੱਗੇ ਪਤਾ ਇਹ ਕੀ ਹੈਗਾ ਤੇ ਕਿੱਕਣਾ ਬਲਦਾ ਫੁੱਲ ਲਾਈਟਾਂ ਨਾਲ।
ਬ੍ਰੇਕ ਨਾ ਪਤਾ, ਬ੍ਰੇਕ ਨਾ, ਬ੍ਰੇਕ ਦੀ ਬ੍ਰੇਕ।
ਕਿਹੜਾ?
ਆਹ ਨਹੀਂ ਬਲਦਾ ਹੋਣਾ ਫਿਰ।
ਇਹ ਨਹੀਂ ਬਲਣਾ।
ਇਹ ਡਿਜ਼ਾਈਨ ਆ ਇਹ।
ਪਿੱਛੇ ਬਲਦਾ ਹੋਊਗਾ।
ਇਹ ਡਿਜ਼ਾਈਨ ਹੋਣਾ ਫਿਰ।
ਪਿੱਛੇ ਬਲਦਾ ਬ੍ਰੇਕਾਂ ਵਾਲਾ।
ਬਾਲੀ
ਬਲਦਾ ਬ੍ਰੇਕ ਨਾਲ ਬਲਦਾ।
ਡਿਜ਼ਾਈਨ ਹੈ ਇਹ।
ਉਹ ਬ੍ਰੇਕਾਂ ਨਾਲ ਕੁਛ ਤਾਂ ਬਲਦਾ ਹੀ ਹੋਊਗਾ।
ਉਹ ਨਹੀਂ, ਡਿਜ਼ਾਈਨ ਹੈ, ਬ੍ਰੇਕਾਂ ਨਾਲ ਉਹੀ ਬਲਦੀ ਆ, ਲਾਈਟ ਗੂੜੀ ਹੋ ਜਾਂਦੀ ਆ ਉਹ।
ਨਾ ਨਾ ਯਾਰ, ਆਹ ਬਲਦੀ।
ਆਹ ਬਲਦੀ, ਆਹ ਗੂੜੀ ਹੋ ਗਈ।
ਉਹ ਪਿੱਛੇ ਦੇ ਲਾਈਟ ਪੈਣੇ ਵਾਲਾ ਫਿਰ ਉਹ।
ਕਿਆ ਹੁੰਦਾ ਉਹ ਹੈ?
ਰਿਫਲੈਕਟਰ।
ਹਾਂ।
ਠੀਕ ਆ।
ਬੈਠਾ ਹੀ ਜ਼ੋਰ ਮਾਰੀ ਹੈ ਨਾ ਯਾਰ, ਤਾਂ ਉੱਧਰ ਗੇੜਾ।
ਦਾ ਗੇੜਾ ਹੋਇਆ।
ਮੈਂ ਬ੍ਰੇਕ
ਬ੍ਰੇਕ ਵੀ ਤਾਂ ਦੱਬੀ ਬੈਠਾ,
ਕਿਹੜਾ ਦੇ ਆ ਜੇ?
ਨਹੀਂ, ਮੈਂ ਬ੍ਰੇਕ ਲਾਈਟ ਦੀ ਵਲਦੀ ਬ੍ਰੇਕ ਵਾਲੀ ਉਹ ਵਾਲ ਕੇ ਦੇਖਦਾ।
ਚਲਾ ਕੇ ਦੇਖ ਕੇ ਇੱਕ ਵਾਰ ਚਲਾਈ ਦਾ ਬਹੁਤ ਫਰਕ ਆ।
ਬੈਕ ਗੇਅਰ ਨਹੀਂ ਵਲਦੀ ਪਿੱਛੇ ਕੋਈ।
ਮੈਂ ਕਿਹਾ
ਆ ਬਲਦੀ ਆ ਦੇ, ਕਹਿੰਦੇ ਬਲਦੀ ਆ, ਬਲਦੀ ਆ ਦੇ। ਇਹ ਕਾਰ ਹੈ ਗਰਦ ਤਾਂ ਇਹ ਘੁੰਮਦੀ ਉੱਪਰ ਬੈਠਿਆਂ ਦੀ।
ਅੱਧਾ ਸੈੱਟ ਕਰ ਲੈ।
ਕੋਈ ਘੁੰਮਦੇ ਵੀ ਨਹੀਂ।
ਚੱਲ ਦੇਖ ਮਾੜਾ ਜਿਹਾ।
ਜੇ।